ਉਹ ਸਾਡੀ ਲੱਗੀ ਹੋਈ ਹੈ। ਇੱਥੇ ਲੜਕੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਤੀਆਂ ਦਾ ਮੇਲਾ ਮਨਾਇਆ ਸੀਗਾ, ਛੇ ਸੌ ਟੈਂਟ ਵਿੱਚ।
ਪੰਜਾਬੀ ਸਾਹਿਤਕਾਰ ਤੇ ਨਾਵਲਕਾਰ ਹਨ। ਇਹਨਾਂ ਦੇ ਜੋ ਪ੍ਰਾਪਤੀਆਂ ਹਨ, ਉਹ ਥੋੜ੍ਹਾ ਜਿਹਾ ਦਿੰਦਾ ਇੰਟਰੋਡਕਸ਼ਨ। ਤਫਤੀਸ਼ ਲਿਖਿਆ ਇਹਨਾਂ ਨੇ, ਨਾਵਲ ਲਿਖਿਆ ਤਫਤੀਸ਼,
ਆਵਾਜ਼ ਨਹੀਂ ਆ ਰਹੀ ਪੂਰੀ।
ਸੁਧਾਰ ਘਰ ਅਤੇ ਕੌਰਵ ਸਭਾ। ਇਸ ਤੋਂ ਪਹਿਲਾਂ ਕਿਸੇ ਨੇ ਪੁਲਿਸ, ਕਚਹਿਰੀਆਂ ਤੇ ਜੇਲ੍ਹਾਂ ਬਾਰੇ ਨਾਵਲ ਨਹੀਂ ਲਿਖੇ। ਇਹ ਪਹਿਲੀ ਵਾਰ ਨਾਵਲ ਦੇ ਵਿੱਚ ਇਹਨਾਂ ਨੇ ਕਾਨੂੰਨ ਦੇ ਪੱਖੋਂ ਇਹ ਅਹ, ਸਾਹਿਤ ਰਚਿਆ ਇਹਨਾਂ ਨੇ। ਕਾਨੂੰਨਦਾਨ ਦੇ ਨਾਲ ਸਹਿਕਾਰੀ ਵਕੀਲ ਡਿਸਟ੍ਰਿਕਟ ਅਟਾਰਨੀ ਲੁਧਿਆਣਾ ਰਹਿ ਚੁੱਕੇ ਨੇ। ਕਾਨੂੰਨ ਦੀਆਂ ਇਹਨਾਂ ਨੇ ਦਸ ਕਿਤਾਬਾਂ ਲਿਖੀਆਂ, ਸੱਤ ਪੰਜਾਬੀ ਵਿੱਚ ਤੇ ਤਿੰਨ ਇੰਗਲਿਸ਼ ਵਿੱਚ। ਤੇ ਜਿਹੜੀਆਂ ਸੱਤ ਪੰਜਾਬੀ ਵਿੱਚ ਆ, ਉਹ ਹੈਗੀ ਆ ਉਹ ਬਹੁਤ ਸਰਲ ਪੰਜਾਬੀ ਚ ਲਿਖੀਆਂ ਵੀ ਆਮ ਅਹ, ਜਨਤਾ ਨੂੰ ਸਮਝ ਆ ਸਕਣ, ਤੇ ਤਿੰਨ ਹੈਗੀਆਂ ਜਿਹੜੀਆਂ ਵਕੀਲਾਂ ਤੇ ਜੱਜਾਂ ਲਈ।
ਪੰਜਾਬੀ ਭਾਸ਼ਾ ਦੇ ਵਿਕਾਸ ਤੇ ਪ੍ਰਸਾਰ ਲਈ ਯੋਗਦਾਨ, ਲੋਕ ਨੂੰ ਪੰਜਾਬੀ ਦੇ ਹੱਕ ਦੇ ਸਮਝ ਕੇ ਕਾਨੂੰਨਾਂ ਦੇ ਜ਼ਰੀਏ ਪੰਜਾਬੀ ਲਾਗੂ ਕਰਵਾਉਣ ਲਈ ਕੋਸ਼ਿਸ਼ ਕਰਕੇ ਸਿੱਟੇ ਵੀ ਕੱਢੇ ਤੇ ਕੱਢ ਰਹੇ ਹਨ। ਇਹਨਾਂ ਦੇ ਬਹੁਤ ਜਿਹੜੀ ਖਾਸੀਅਤ ਮੈਂ ਜਿਹੜੀ ਨੋਟ ਕੀਤੀ ਹੈ ਅਲੱਗ ਹੋਰ, ਉਹ ਇਹ ਹੈ ਕਿ ਨਵੇਂ ਉੱਭਰ ਰਹੇ ਲਿਖਾਰੀਆਂ ਨੂੰ ਵੀ ਉਤਸ਼ਾਹ ਦਿੰਦੇ, ਜਿਹੜੇ ਕਿ ਚਲੋ ਮੈਂ ਉਹ ਵਿਸਥਾਰ 'ਚ ਨਹੀਂ ਜਾਂਦਾ, ਸ਼ਾਇਦ ਇਹ ਆਪ ਉਸ ਚੀਜ਼ ਨੂੰ ਛੋਹ ਦੇਣਗੇ। ਇਹ ਖੋਜ ਤੱਥਾਂ ਅਤੇ ਸਬੂਤਾਂ ਦੇ ਆਧਾਰ ਤੇ ਵਿਚਾਰ ਦਿੰਦੇ ਹਨ। ਆਓ ਇਹਨਾਂ ਦੇ ਵਿਚਾਰ ਸੁਣੀਏ। ਮਿੱਤਰ ਸੈਨ ਮੀਤ ਜੀ।
ਮੈਂ ਪੰਜਾਬੀ ਹੈਰੀਟੇਜ ਫਾਊਂਡੇਸ਼ਨ ਇਨਸਾਫ ਪ੍ਰਾਪਤ ਕਰੋ, ਪਰ ਦਿੰਦਾ ਕਰੋ। ਉਹਦੇ ਨਾਲ ਬਹੁਤ।
ਸੋ ਇਹ ਜਿਹੜਾ ਆਨਰੇਬਲ ਅਸੀਂ ਮਿੱਤਰ ਮਿੱਤਰ ਸੈਨ ਜੀ ਉਹਨਾਂ ਨੂੰ ਦੇ ਰਹੇ ਹਾਂ, ਮੈਂ ਉਹਦੀ ਜਿਹੜੀ ਸਾਈਟੇਸ਼ਨ, ਜਿਹੜੀ ਲਿਖਤ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਚਾਹਨਾ। ਪੰਜਾਬੀ ਵਿੱਚ ਲਿਖਿਆ ਹੈ, ਇਹ ਸਨਮਾਨ ਪੱਤਰ ਸ੍ਰੀ ਮਿੱਤਰ ਸੈਨ ਮੀਤ ਜੀ ਨੂੰ ਪੰਜਾਬੀ ਸਾਹਿਤ ਪ੍ਰਤੀ ਯੋਗਦਾਨ, ਪੰਜਾਬੀ ਭਾਸ਼ਾ ਦੇ ਵਿਕਾਸ ਅਤੇ ਪਸਾਰ ਲਈ ਅਣਥੱਕ ਸੇਵਾ ਲਈ ਭੇਟ ਕੀਤਾ ਜਾਂਦਾ ਹੈ। ਤੇ ਅਸੀਂ ਨਾਲ ਅੰਗਰੇਜ਼ੀ 'ਚ ਵੀ ਸਾਡੇ ਪਹਿਲਾਂ ਪੰਜਾਬੀ 'ਚ ਲਿਖਿਆ ਸੀ, ਫਿਰ ਸਾਡੇ ਸੀਨੀਅਰ ਬੁੱਟਰ ਸਾਹਿਬ ਨੇ ਕਹਿੰਦੇ ਵੀ ਨਾਲ ਅੰਗਰੇਜ਼ੀ 'ਚ ਵੀ ਕਈ ਤੇ ਕੋਈ ਪੜ੍ਹੂਗੇ, ਕਈਆਂ ਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ। ਹਾਂਜੀ, ਤੇ ਸੋ ਅੰਗਰੇਜ਼ੀ 'ਚ ਇਹਦਾ ਉਲਥਾ ਕੀਤਾ ਹੈਗਾ। This certificate of honor is awarded to Shri Mittar Sen Meet in recognition of his contribution to Punjabi literature and excep- exceptional service to the Punjo- to the promotion of Punjabi language. ਹਾਂਜੀ, ਅੱਜ ਦੀ ਡੇਟ ਪਾਈ।
ਤੇ ਗੁਰਿੰਦਰ ਸਿੰਘ, ਉਹ ਕਿਉਂਕਿ ਢੋਲ ਵੱਜ ਰਿਹਾ ਸੀ, ਮੇਰਾ ਖਿਆਲ ਸ਼ਾਇਦ ਸਾਰਿਆਂ ਨੇ ਨਾਂ ਸੁਣਿਆ ਹੋਵੇ। ਅਸੀਂ ਚਾਹੁੰਦੇ ਵੀ ਜਿਹੜੇ ਵੀ ਪੰਜਾਬੀ, ਔਰ ਇਹਨਾਂ ਦੀ ਮਾਂ ਤ੍ਰਿਪਤਾ ਜੀ ਪੰਜਾਬੀ ਵੀ, ਉਹ ਵੀ ਫ੍ਰੈਂਚ, ਇੰਗਲਿਸ਼, ਪੰਜਾਬੀ ਵਿੱਚ, ਤੇ ਬੜੀ ਸਾਨੂੰ ਮਾਣ ਵਾਲੀ ਗੱਲ ਹੈ ਇਹ ਲੜਕੀ ਬੇਟੀ ਢੋਲ ਦੇ ਨਾਲ ਤੁਹਾਡਾ ਮਾਣ ਤਾਣ ਸਤਿਕਾਰ ਕਰ ਰਿਹਾ। Thank you.
Line 'ਚ ਸੱਤ ਤੇ ਤੀਸਰੀ ਲਾਈਨ 'ਚ ਫੇਰ ਪੰਜ, ਤੇ ਇਹਦੇ ਦਾਇਰੇ ਵਿੱਚ ਕਵਿਤਾ ਲਿਖਣੀ ਹੁੰਦੀ ਹੈ। ਤੇ ਕਵਿਤਾ ਮਤਲਬ ਹੈ ਕਿ ਅੱਛੀ ਹੋਣੀ ਚਾਹੀਦੀ ਹੈ, ਉਹਦਾ ਕੋਈ ਮੀਨਿੰਗ ਨਿਕਲਣਾ ਚਾਹੀਦਾ। ਪਹਿਲਾਂ ਮੈਂ ਐਵੇਂ ਤੁੱਕੇ ਨਾਲ ਲਿਖ ਦਿੰਦਾ ਸੀ ਤੇ ਇਹਨਾਂ ਨੇ ਗਲਤੀਆਂ ਕੱਢਣੀਆਂ।
ਨਹੀਂ, ਤੁਹਾਡੇ ਤੰਦਰੁਸਤ ਇੱਦਾਂ ਰਹੋ। ਨਹੀਂ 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 ਨਹੀਂ, ਹਜੇ ਨਹੀਂ ਜਾਣਾ, ਬੜੇ ਤੁਰੇ ਫਿਰਦੇ ਆ।
ਠੀਕ ਹੈ, ਪਰ ਅੰਦਰੋਂ ਅੰਦਰ ਸੈਟਅਪ ਤੇ ਹੈ ਨਹੀਂ।
ਨਾ ਨਾ ਨਾ, ਤੁਸੀਂ ਨਹੀਂ, ਸਭ ਕੁਝ ਹੈਗਾ।
ਢਾਂਚਾ ਹੈਗਾ।
ਬੜਾ ਖੁਸ਼ ਹੋਣਾ ਉਹਨਾਂ ਨੇ, ਫੋਟੋ ਦਿਖਾਉ ਹੁਣ। ਤੇ ਆ ਜੇ ਫਰੈਂਡ ਆਪਣਾ ਕੇਰਲਾ ਤੋਂ ਹੈ। ਹਾਂ, yeah, he from Kerala. Yeah, best. In September he will be one oh seven.
One oh seven. Not too many, <laughs> not too many.
Oh yeah, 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 that's right.
To have a big party.
Yeah.
ਦੂਰ ਤੂੰ ਐਵੇਂ ਜਾਨਾ ਏ ਸੱਜਣਾ ਛੱਡ ਮੈਨੂੰ, ਦੂਰ ਤੂੰ ਐਵੇਂ ਜਾਨਾ ਏ ਸੱਜਣਾ ਛੱਡ ਮੈਨੂੰ। ਵਾਰੋ ਵਾਰੀ ਕਹਿਣਾ ਏ ਸੱਜਣਾ ਛੱਡਣ ਨੂੰ, ਵਾਰੋ ਵਾਰੀ ਕਹਿਣਾ ਏ ਸੱਜਣਾ ਛੱਡਣ ਨੂੰ। ਜੇ ਦਿਲ ਮੇਰੇ ਤੋਂ ਜਾਵੇ ਸੱਜਣਾ ਤਾਂ ਮੈਂ ਮੰਨ ਜਾ ਤੈਨੂੰ, ਜੇ ਦਿਲ ਮੇਰੇ ਤੋਂ ਜਾਵੇ ਸੱਜਣਾ ਤਾਂ ਮੈਂ ਮੰਨ ਜਾ ਤੈਨੂੰ।
ਯਾਦ ਤੇਰੀ ਹੁਣ ਨਿਤ ਮੈਨੂੰ ਤੜਪਾਵੇਗੀ, ਤੂੰ ਨਾ ਆਵੇ ਯਾਦਾਂ ਤੇਰੀਆਂ ਆਵੇਗੀ। ਯਾਦ ਤੇਰੀ ਹੁਣ ਨਿਤ ਮੈਨੂੰ ਤੜਪਾਵੇਗੀ, ਤੂੰ ਨਾ ਆਵੇ ਯਾਦਾਂ ਤੇਰੀਆਂ ਆਵੇਗੀ। ਵੇ ਮੈਂ ਜਾਣ ਨੀ ਦੇਣਾ ਯਾਰ ਤੈਨੂੰ ਵੇ, ਤੇਰਾ ਨਹੀਂ ਐਤਬਾਰ ਮੈਨੂੰ। ਮੈਂ ਜਾਣ ਨੀ ਦੇਣਾ ਯਾਰ ਤੈਨੂੰ ਵੇ, ਤੇਰਾ ਨਹੀਂ ਐਤਬਾਰ ਮੈਨੂੰ। ਯਾਦਾਂ ਦੇ ਸਹਾਰੇ ਛੱਡ ਜੀਣਾ ਮੈਨੂੰ। ਜੇ ਦਿਲ ਮੇਰੇ ਤੋਂ ਜਾਵੇ ਸੱਜਣਾ ਤਾਂ ਮੈਂ ਮੰਨ ਜਾ ਤੈਨੂੰ। ਜੇ ਦਿਲ ਮੇਰੇ ਤੋਂ ਜਾਵੇ ਸੱਜਣਾ ਤਾਂ ਮੈਂ ਮੰਨ ਜਾ ਤੈਨੂੰ।